ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਵਾਰੀ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਹਰੀਆਂ ਸਬਜ਼ੀਆਂ ਨੂੰ ਅਸੀਂ ਜ਼ਿਆਦਾ ਦੇਰ ਤੱਕ ਫਰੈਸ਼ ਕਿਵੇਂ ਰੱਖ ਸਕਦੇ ਹਾਂ, ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਵੇਂ ਸਾਡਾ ਧਨੀਆ, ਮੇਥੀ ਹੈ, ਮਟਰ ਵਗੈਰਾ ਅਸੀਂ ਕੱਢ ਕੇ ਰੱਖ ਦਿੰਦੇ ਹਾਂ। ਅਸੀਂ ਇਹਨਾਂ ਚੀਜ਼ਾਂ ਨੂੰ ਅਸੀਂ ਕਿਵੇਂ ਫਰੈਸ਼ ਰੱਖ ਸਕਦੇ ਹਾਂ ਜ਼ਿਆਦਾ ਦੇਰ ਤੱਕ, ਠੀਕ ਹੈ ਜੀ। ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਜਿਹੜੇ ਪੋਲੀਥੀਨ ਆਉਂਦੇ ਨੇ, ਇਹ ਦੇਖੋ ਪੋਲੀਥੀਨ ਮੇਰੇ ਕੋਲ ਉਸ ਤਰ੍ਹਾਂ ਦੇ ਵੀ ਨੇ, ਗ੍ਰੀਨ ਕਲਰ ਦੇ ਵੀ ਨੇ, ਰੈੱਡ ਵੀ ਕਲਰ ਆਉਂਦੇ ਪਏ ਨੇ, ਇਸ ਤਰ੍ਹਾਂ ਦੇ ਪਿੰਕ ਵੀ ਆ ਰਹੇ ਨੇ। ਮੈਂ ਇਹਦੀ ਕਟਿੰਗ ਕਰ ਦਿੰਦੀ ਹੁੰਦੀ ਹਾਂ। ਕਟਿੰਗ ਕਰਕੇ ਮੈਂ ਚੌਰਸ ਚੌਰਸ ਪੀਸ ਕੱਢ ਲੈਂਦੀ ਹਾਂ, ਜਿਵੇਂ ਪੌਣੇ ਬਣਾਈ ਦੇ ਨੇ ਨਾ, ਉਸ ਤਰ੍ਹਾਂ ਮੈਂ ਚੌਰਸ ਚੌਰਸ ਰੁਮਾਲ ਦੀ ਟਾਈਪ ਦੇ ਬਣਾ ਦਿੰਦੀ। ਇਹ ਦੇਖੋ, ਮੇਰਾ ਘੱਟ ਤੋਂ ਘੱਟ 15 ਦਿਨ ਦਾ ਪਿਆ ਹੋਇਆ ਧਨੀਆ। ਤੇ ਅਗਰ ਤੁਸੀਂ ਵੀ ਕਈ ਵਾਰੀ ਦੇਖੋ ਘਰ 'ਚ ਗੈਸਟ ਅਚਾਨਕ ਆ ਜਾਂਦੇ ਨੇ, ਅਸੀਂ ਧਨੀਆ ਨੂੰ ਇੰਝ ਹੀ ਸੁੱਟਿਆ ਹੁੰਦਾ ਵੇ, ਪਰ ਸਾਨੂੰ ਜਦੋਂ ਅਸੀਂ ਉੱਤੇ ਪਾਉਣ ਲੱਗਦੇ ਹਾਂ ਸਬਜ਼ੀਆਂ ਦੇ ਉੱਤੇ ਜਾਂ ਦਾਲਾਂ ਦੇ ਉੱਤੇ, ਤੇ ਸਾਨੂੰ ਬਹੁਤ ਹੀ ਮਤਲਬ ਕਿ ਅਜੀਬ ਜਿਹਾ ਲੱਗਦਾ ਧਨੀਆ, ਇਸ ਤਰ੍ਹਾਂ ਫਰੈਸ਼ ਨਹੀਂ ਹੁੰਦਾ। ਹੁਣ ਇਹ ਦੇਖੋ, ਮੈਂ ਟੱਪਰਵੇਅਰ ਦੇ ਡੱਬੇ 'ਚ ਪਾਇਆ, ਪਰ ਜ਼ਰੂਰੀ ਨਹੀਂ ਕਿ ਟੱਪਰਵੇਅਰ ਦੇ 'ਚ ਪਾਉਣਾ, ਤੁਸੀਂ ਹੋਰ ਵੀ ਡੱਬਿਆਂ 'ਚ ਪਾ ਸਕਦੇ ਹੋ ਜਿਹੜੇ ਏਅਰ ਟਾਈਟ ਹੁੰਦੇ ਨੇ ਡੱਬੇ, ਠੀਕ ਹੈ ਜੀ। ਇਹ ਮੈਂ ਘੱਟ ਤੋਂ ਘੱਟ 15 ਦਿਨ ਪਹਿਲੇ ਦੇਖੋ ਧਨੀਆ ਪਾਇਆ ਸੀ, ਮੈਂ ਤੁਹਾਨੂੰ ਕੱਢ ਕੇ ਦਿਖਾ ਰਹੀ ਹਾਂ ਕਿ ਤੁਸੀਂ ਹੁਣ ਇਹ ਮੇਥੀ ਵੀ ਇਸ ਤਰ੍ਹਾਂ ਹੀ ਮੈਂ 15 ਦਿਨ ਪਹਿਲੇ ਸਫਾਈ ਕੀਤੀ ਸੀ ਇਹਦੀ ਮੇਥੀ ਦੀ, ਪਰ ਇਹਦੇ ਵਿੱਚ ਗੰਦਾ ਨਹੀਂ ਹੋਣਾ ਚਾਹੀਦਾ ਕੋਈ। ਜਦੋਂ ਤੁਸੀਂ ਇਹਨੂੰ ਧਨੀਏ ਨੂੰ ਸਾਫ਼ ਕਰਨਾ, ਕੋਈ ਵੀ ਗੰਦਾ, ਜਿਵੇਂ ਹੁਣ ਇਹ ਗ੍ਰੀਨ ਗ੍ਰੀਨ ਦੇ ਨਾਲੋਂ ਥੋੜ੍ਹਾ ਜਿਹਾ ਕਲਰ ਚੇਂਜ ਕਰ ਰਿਹਾ, ਤੇ ਅਸੀਂ ਇਹਨੂੰ ਕੱਢ ਦੇਵਾਂਗੇ ਉਸੇ ਵੇਲੇ, ਠੀਕ ਹੈ ਜੀ। ਕਿਉਂਕਿ ਸਾਡਾ ਜਿਹੜਾ ਇੱਕ ਕਹਿੰਦੇ ਨਾ ਮੱਛਲੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਹੈ, ਇਹੀ ਹਿਸਾਬ ਸਬਜ਼ੀਆਂ ਦਾ ਹੁੰਦਾ। ਜਰਾ ਜੇ ਅਸੀਂ ਥੋੜ੍ਹਾ ਜਿਹਾ ਅਸੀਂ ਵਿੱਚ ਗੰਦਾ ਸੁੱਟਾਂਗੇ ਤਾਂ ਸਾਡਾ ਖਰਾਬ ਹੋ ਜਾਏਗਾ। ਇਹ ਦੇਖੋ, ਮੈਂ ਜਿਵੇਂ ਮਟਰ ਵਿੱਚੋਂ ਕੱਢਿਆ, ਗੰਦਾ ਮਟਰ ਕੱਢ ਦਿੱਤਾ। ਮੈਂ ਵੈਸੇ ਜਦੋਂ ਛਿਲਦੀ ਹੁੰਦੀ ਹਾਂ ਨਾ ਮਟਰ, ਮੈਂ ਉਦੋਂ ਹੀ ਜਦੋਂ ਮੈਨੂੰ ਕੋਈ ਗੰਦਾ ਲੱਗਦਾ ਤੇ ਮੈਂ ਨਿਕਾਲ ਕੇ ਬਾਹਰ ਸੁੱਟ ਦਿੰਦੀ ਹਾਂ। ਇਹ ਦੇਖੋ ਕਿੰਨੇ ਫਰੈਸ਼ ਨੇ ਮਟਰ। ਅਗਰ ਤੁਸੀਂ 15-20 ਦਿਨ ਬਾਅਦ ਜਾਂ ਮਹੀਨੇ ਬਾਅਦ ਵੀ ਕੱਢਦੇ ਹੋ, ਤੁਹਾਨੂੰ ਇਸ ਤਰ੍ਹਾਂ ਹੀ ਮਿਲਣਗੇ। ਘੱਟ ਤੋਂ ਘੱਟ ਇੱਕ ਮਹੀਨੇ ਵਾਸਤੇ ਤੁਸੀਂ ਸਟੋਰ ਕਰ ਸਕਦੇ ਹੋ। ਮੈਂ 1.5 ਕਿਲੋ ਲਏ ਸੀ ਮਟਰ ਔਰ ਮੈਂ ਕੁਛ ਅੱਜ ਬਣਾ ਲਏ ਨੇ, ਕੁਛ ਮੇਰੇ ਮੈਂ ਸੇਵ ਕਰਨ ਲੱਗੀ ਹਾਂ, ਰੱਖਣ ਲੱਗੀ ਹਾਂ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਕਿ ਇਸ ਤਰ੍ਹਾਂ ਦੇ ਜਿਹੜੇ ਪੋਲੀਥੀਨ ਮਿਲਦੇ ਨੇ, ਉਹਦੇ 'ਚ ਇਹਨੂੰ ਚੰਗੀ ਤਰ੍ਹਾਂ ਰੈਪ ਕਰਕੇ, ਇਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਥੀ ਕਿਵੇਂ ਰੱਖੀ ਹੋਈ ਹੈ। ਤੁਸੀਂ ਹੈਰਾਨ ਹੋ ਜਾਓਗੇ, ਸਰਪ੍ਰਾਈਜ਼ ਹੋਵੋਗੇ ਕਿ ਵਾਕਈ ਇੰਨੇ ਦਿਨ ਰਹਿ ਸਕਦੀ ਹੈ। ਇਹ ਦੇਖੋ ਮੇਥੀ ਦੀ ਮੈਂ ਕਿਵੇਂ ਥੈਲੀ ਬਣਾ ਕੇ ਰੱਖੀ ਹੋਈ ਹੈ, ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਮੋਇਸਚਰਾਈਜ਼ਰ ਬਿਲਕੁਲ ਨਹੀਂ ਮਿਲੇਗਾ। ਇਹ ਦੇਖੋ, ਮੈਂ ਖੋਲ੍ਹ ਕੇ ਤੁਹਾਨੂੰ ਦਿਖਾਉਂਦੀ ਹਾਂ। ਔਰ 15-20 ਦਿਨ ਹੋ ਗਏ ਘੱਟ ਤੋਂ ਘੱਟ ਮੈਨੂੰ ਇਹਨੂੰ ਕੀਤਿਆਂ ਨੂੰ। ਮੈਂ ਇੱਕ ਵਾਰੀ ਮੇਥੀ ਦੇ ਪਰੌਂਠੇ ਬਣਾ ਬੈਠੀ ਹਾਂ। ਦੇਖ ਲਓ ਤੁਸੀਂ ਕਿਵੇਂ ਗ੍ਰੀਨ ਗ੍ਰੀਨ ਪਈ ਉਸ ਤਰ੍ਹਾਂ ਅਜੇ। ਦੇਖਿਆ ਤੁਸੀਂ?
ਚਮਤਕਾਰ ਹੀ ਹੈ ਇੱਕ ਕਿਸਮ ਦਾ। ਅਗਰ ਤੁਸੀਂ ਵੀ ਇਸ ਤਰ੍ਹਾਂ ਸੇਵ ਕਰ ਸਕਦੇ ਹੋ, ਸਾਫ਼ ਕਰਕੇ ਤੁਸੀਂ ਰੱਖ ਦਿਓ, ਪਰ ਇਹ ਵੇ ਕਿ ਗਿੱਲੀ ਨਹੀਂ ਹੋਣੀ ਚਾਹੀਦੀ। ਇਹਨੂੰ ਥੋੜ੍ਹੀ ਹਵਾ ਦਵਾ ਦੇਣੀ ਹੈ। ਡਾਈਨਿੰਗ ਟੇਬਲ 'ਤੇ ਜਾਂ ਟੇਬਲ 'ਤੇ ਤੁਸੀਂ ਰੱਖ ਕੇ ਇਹਨੂੰ ਇੱਕ ਵਾਰੀ ਪੱਖੇ ਦੀ ਹਵਾ ਜਾਂ ਵੈਸੇ ਤੁਸੀਂ ਖੁੱਲ੍ਹਾ ਛੱਡ ਦਿਓ ਉਹਨੂੰ। ਜਦੋਂ ਚੰਗੀ ਤਰ੍ਹਾਂ ਇਹਦੇ 'ਚੋਂ ਮੋਇਸਚਰਾਈਜ਼ਰ ਨਿਕਲ ਜਾਏਗਾ, ਗਿੱਲਾ ਨਹੀਂ ਹੋਣਾ ਚਾਹੀਦਾ ਬਸ। ਅਗਰ ਮੇਥੀ ਕਈ ਵਾਰੀ ਦੇਖੋ ਦੁਕਾਨਦਾਰ ਉੱਤੇ ਪਾਣੀ ਪਾ ਦਿੰਦੇ ਨੇ ਤੇ ਗਿੱਲੀ ਹੁੰਦੀ ਹੈ, ਪਰ ਅਸੀਂ ਇਹਨੂੰ ਗਿੱਲੀ ਨੂੰ ਨਹੀਂ ਵਿੱਚ ਰੱਖਣਾ। ਜਦੋਂ ਤੱਕ ਬਿਲਕੁਲ ਸੁੱਕ ਜਾਏਗੀ ਨਾ, ਦੇਖ ਲਓ ਪੱਤੇ ਬਿਲਕੁਲ ਸੁੱਕੇ ਹੋਏ ਨੇ, ਜਰਾ ਵੀ ਤੁਹਾਨੂੰ ਪਾਣੀ ਨਹੀਂ ਨਜ਼ਰ ਆਏਗਾ, ਦੇਖ ਲਓ। ਤੇ ਮੈਂ ਇਸ ਤਰ੍ਹਾਂ ਹੀ ਲਪੇਟ ਕੇ ਰੱਖੇ ਸੀ 15-20 ਦਿਨ ਪਹਿਲੇ। ਇੱਕ ਵਾਰੀ ਮੈਂ ਮੇਥੀ ਦੇ ਪਰੌਂਠੇ ਬਣਾ ਬੈਠੀ ਹਾਂ, ਜਿਹੜੇ ਕਿ ਮੈਂ YouTube 'ਤੇ ਪਾਏ ਵੀ ਸੀਗੇ। ਤੇ ਹੁਣ ਮੈਂ ਅੱਜ ਮਟਰ ਰੱਖਣ ਲੱਗੀ ਹਾਂ। ਅੱਛਾ, ਤੁਸੀਂ ਇਹ ਮਟਰ ਜਿਹੜੇ ਨੇ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ ਬਿਨਾਂ ਇਹਨੂੰ ਰੈਪ ਕੀਤੇ ਵੀ। ਜਿਹੜੇ ਮਟਰ ਨੇ ਨਾ, ਬਿਨਾਂ ਰੈਪ ਕੀਤੇ ਵੀ ਤੁਸੀਂ ਇਹਦੇ ਟੱਪਰਵੇਅਰ 'ਚ ਜਾਂ ਦੂਜੇ ਕੰਟੇਨਰ 'ਚ ਪਾ ਸਕਦੇ ਹੋ। ਬਸ ਤੁਹਾਡੇ ਗਿੱਲਾ ਨਹੀਂ ਹੋਣਾ ਚਾਹੀਦਾ ਕੋਈ ਵੀ ਮਟਰ, ਸੁੱਕੇ ਸੁੱਕੇ ਮਟਰ ਹੋਣੇ ਚਾਹੀਦੇ ਨੇ। ਮੈਂ ਕਾਫੀ ਦੇਰ ਦੇ ਨਾ ਸ਼ਾਮ ਦੇ ਨਿਕਾਲੇ ਹੋਏ ਨੇ ਔਰ ਮੈਂ ਇਹਨੂੰ ਸੁਕਾ ਦਿੱਤਾ ਬਿਲਕੁਲ ਹੀ। ਦੇਖ ਲਓ, ਵਿੱਚ ਪਾਣੀ ਨਹੀਂ ਹੈਗਾ, ਬਿਲਕੁਲ ਸੁੱਕੇ ਪਏ ਨੇ ਬਿਲਕੁਲ। ਇਹਦੇ 'ਚ ਪਾਣੀ ਜੇ ਅਗਰ ਹੋਏਗਾ ਨਾ ਤੇ ਤਾਂ ਹੀ ਤੁਹਾਡੇ ਖਰਾਬ ਹੋਣਗੇ। ਹੁਣ ਮੈਂ ਇਹ ਥੱਲੇ ਰੱਖ ਕੇ ਉੱਪਰ ਮੈਂ ਇਸ ਤਰ੍ਹਾਂ ਹੀ ਮੇਥੀ ਰੱਖ ਦੇਣੀ ਹੈ ਤੇ ਉੱਪਰੋਂ ਮੈਂ ਢੱਕਣ ਬੰਦ ਕਰ ਦੇਣਾ। ਇਹ ਦੇਖੋ ਜੀ, ਮੈਂ ਇਸ ਤਰ੍ਹਾਂ ਸੇਵ ਕਰਕੇ ਰੱਖਣੀ ਆ, ਸੰਭਾਲ ਕੇ ਰੱਖਣੀ ਆ ਚੀਜ਼ਾਂ ਨੂੰ। ਔਰ ਜਿਹੜੀ ਮੇਥੀ ਹੈ ਮੈਂ ਇਹਦੇ ਡੱਬੇ 'ਚ ਪੈਕ ਕਰਕੇ ਇਸ ਤਰ੍ਹਾਂ, ਸੋਰੀ, ਜਿਹੜਾ ਧਨੀਆ ਮੈਂ ਇਸ ਤਰ੍ਹਾਂ ਹੀ ਪੈਕ ਕਰਕੇ ਇਸ ਡੱਬੇ ਦੇ ਵਿੱਚ ਪਾ ਦੇਣਾ, ਕਿਉਂਕਿ ਇੰਨੀ ਜਗ੍ਹਾ ਨਹੀਂ ਘੇਰਦੇ, ਹਲਕੀਆਂ ਚੀਜ਼ਾਂ ਹੁੰਦੀਆਂ ਨੇ, ਪੋਲੀਆਂ ਹੁੰਦੀਆਂ ਨੇ। ਤੇ ਇਹਨੂੰ ਇੰਝ ਇਸ ਤਰ੍ਹਾਂ ਰੈਪ ਕਰਕੇ ਤੁਸੀਂ ਇਹਦੇ ਵਿੱਚ ਡੱਬੇ 'ਚ ਰੱਖ ਕੇ ਤੇ ਉੱਤੋਂ ਢੱਕਣ ਚੰਗੀ ਤਰ੍ਹਾਂ ਬੰਦ ਕਰ ਦਿਓ। ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਨਿਕਾਲ ਲਓ ਤੇ ਉਸ ਤੋਂ ਬਾਅਦ ਤੁਸੀਂ ਢੱਕਣ ਨੂੰ ਬੰਦ ਕਰ ਦਿਓ। ਠੀਕ ਹੈ ਜੀ। ਪਰ ਤੁਹਾਡਾ ਗਿੱਲਾ ਨਹੀਂ ਹੋਣਾ ਚਾਹੀਦਾ ਤੇ ਗੰਦਾ ਵੀ ਨਹੀਂ ਹੋਣਾ ਚਾਹੀਦਾ। ਜਰਾ ਜਿਹਾ ਵੀ ਤੁਹਾਡੀ ਕੋਈ ਡੰਡੀ ਗੰਦੀ ਤੁਸੀਂ ਨਿਕਾਲ ਕੇ ਰੱਖ ਸਕਦੇ ਹੋ ਬਾਹਰ ਤੇ ਉਹਨੂੰ ਸੇਵ ਕਰ ਸਕਦੇ ਹੋ। ਤੇ ਇਸ ਤਰ੍ਹਾਂ ਤੁਸੀਂ 15-20 ਦਿਨ ਦਾ ਮਟੀਰੀਅਲ ਇੱਕੋ ਵਾਰੀ, ਕਈ ਵਾਰੀ ਜੋਬ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਸਵੇਰੇ ਸਵੇਰੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਡਿਊਟੀ 'ਤੇ ਵੀ ਜਾਣਾ ਤੇ ਨਾਲ ਉੱਧਰੋਂ ਮੇਥੀ ਸਾਫ਼ ਕਰੋ, ਧਨੀਆ ਸਾਫ਼ ਕਰੋ। ਧਨੀਆ ਨੂੰ ਇੱਕ ਵਾਰੀ ਤੁਸੀਂ ਸਾਫ਼ ਕਰਕੇ ਰੱਖ ਦਿੱਤਾ, ਉਹਦੇ 'ਚੋਂ ਕੱਢੋ, ਧੋ ਕੇ ਤੇ ਨਾਲ ਹੀ ਯੂਜ਼ ਕਰ ਲਓ। ਇਸ ਤਰ੍ਹਾਂ ਹੀ ਮੇਥੀ ਹੁੰਦੀ ਹੈ, ਮਟਰ ਹੁੰਦੇ ਆ, ਤੁਸੀਂ ਕੱਢ ਕੇ ਰੱਖੇ ਹੋਏ ਨੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਤੁਸੀਂ ਸਬਜ਼ੀ ਬਣਾਉਣੀ ਹੈ, ਫਟਾਫਟ ਕੱਢਣੇ ਨੇ ਤੇ ਧੋ ਕੇ ਤੇ ਪਾ ਲੈਣੇ ਨੇ, ਕਿਉਂਕਿ ਅਸੀਂ ਪਹਿਲੇ ਧੋਤੀਆਂ ਨਹੀਂ ਹੋਈਆਂ ਇਹ ਚੀਜ਼ਾਂ, ਅਸੀਂ ਧੋਣ ਤੋਂ ਬਿਨਾਂ ਹੀ ਰੱਖੀਆਂ ਹੋਈਆਂ ਨੇ। ਅਗਰ ਅਸੀਂ ਧੋਵਾਂਗੇ ਤਾਂ ਸਾਨੂੰ 4-5 ਦਿਨ ਸੁਕਾਉਣ ਵਾਸਤੇ ਚਾਹੀਦਾ। ਇਸ ਵਾਸਤੇ ਮੈਂ ਕਦੀ ਵੀ ਧੋ ਕੇ ਨਹੀਂ ਰੱਖਦੀ, ਮੈਂ ਇੰਝ ਹੀ ਰੱਖ ਦਿੰਦੀ ਹਾਂ। ਜਿੰਨੀ ਚੀਜ਼ ਮੈਂ ਯੂਜ਼ ਕਰਨੀ ਹੁੰਦੀ, ਮੈਂ ਨਿਕਾਲ ਕੇ ਉਸ ਨੂੰ ਧੋ ਕੇ ਫਿਰ ਯੂਜ਼ ਕਰਦੀ ਹਾਂ। ਤੇ ਤੁਸੀਂ ਵੀ ਆਪਣਾ ਟਾਈਮ ਸੇਵ ਕਰਨਾ ਤੇ ਇਸ ਤਰ੍ਹਾਂ ਹੀ ਤੁਸੀਂ ਕਰ ਸਕਦੇ ਹੋ। ਮਟਰਾਂ ਨੂੰ ਕੱਢ ਕੇ ਕਿਸੇ ਕੰਟੇਨਰ 'ਚ ਪਾ ਦਿਓ। ਏਅਰ ਟਾਈਟ ਕੰਟੇਨਰ ਹੋਣਾ ਚਾਹੀਦਾ, ਇਹ ਨਹੀਂ ਕਿ ਹਵਾ ਜਾਂਦੀ ਰਹੇ। ਹਾਂ, ਜਿੰਨੇ ਤੁਹਾਨੂੰ ਜ਼ਰੂਰਤ ਨੇ, ਕੌਲੀ, ਇੱਕ ਕੌਲੀ, ਅੱਧੀ ਕੌਲੀ ਤੁਸੀਂ ਕੱਢ ਲਓ ਮਟਰਾਂ ਦੀ, ਫਿਰ ਉਹਨੂੰ ਅੱਛੀ ਤਰ੍ਹਾਂ ਬੰਦ ਕਰਕੇ ਰੱਖ ਦਿਓ। ਅਗਰ ਤੁਹਾਨੂੰ ਉਹਦੇ 'ਚ ਲੱਗਦਾ ਥੋੜ੍ਹੀ ਜਿਹੀ ਗਿੱਲਾਪਨ ਆ ਗਿਆ, ਮੋਇਸਚਰਾਈਜ਼ਰ ਆ ਗਿਆ ਥੋੜ੍ਹਾ ਜਿਹਾ, ਫਿਰ ਉਹਨੂੰ ਤੁਸੀਂ ਹਵਾ ਦਵਾ ਕੇ ਇੱਕ ਵਾਰੀ ਪੱਖਾ ਲਗਾ ਕੇ ਡੱਬੇ ਨੂੰ ਖੋਲ੍ਹ ਕੇ ਰੱਖ ਦਿਓ। 10-15 ਮਿੰਟ ਬਾਅਦ ਫਿਰ ਤੁਸੀਂ ਬੰਦ ਕਰਕੇ ਰੱਖ ਦਿਓ, ਫਿਰ ਤੁਹਾਡੇ 15-20 ਦਿਨ ਹੋਰ ਨਿਕਲ ਜਾਣਗੇ। ਇਸ ਤਰ੍ਹਾਂ ਤੁਹਾਡਾ ਮਹੀਨਾ ਡੇਢ ਨਿਕਲ ਜਾਣਾ ਆਰਾਮ ਨਾਲ।
ਅਗਰ ਤੁਹਾਡੇ ਕੋਲ ਸਵੇਰੇ ਟਾਈਮ ਨਹੀਂ ਹੈ ਤਾਂ ਇਸ ਤਰ੍ਹਾਂ ਤੁਸੀਂ ਕਰਕੇ ਰੱਖ ਸਕਦੇ ਹੋ। ਅਗਰ ਟਾਈਮ ਹੈ ਤਾਂ ਫਿਰ ਜਦੋਂ ਮਰਜ਼ੀ ਤੁਸੀਂ ਕਰ ਸਕਦੇ ਹੋ। ਕਈ ਵਾਰੀ ਗੈਸਟ ਆ ਜਾਂਦੇ ਨੇ, ਫਟਾਫਟ ਤੁਸੀਂ ਨਿਕਾਲ ਲਓ ਸਮਾਨ ਤੇ ਆਪਣਾ ਬਣਾ ਕੇ ਰੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਗਾਜਰਾਂ, ਗੋਭੀ, ਜੋ ਸ਼ਲਗਮ ਵਗੈਰਾ, ਜੋ ਵੀ ਸਬਜ਼ੀ ਬਣਾਉਣਾ ਚਾਹੁੰਦੇ ਹੋ ਤੁਸੀਂ, ਤੇ ਉਹ ਕਟਿੰਗ ਕਰਕੇ ਤੁਸੀਂ ਉਸ ਤਰ੍ਹਾਂ ਪੈਕ ਕਰਕੇ ਰੱਖ ਦਿਓ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।